ਉਹ ਪਿੰਜਰਾ ਪਿਆ ਪਾਕਿਸਤਾਨੀ, 7 ਫੁੱਟਾ ਕੱਪ। ਵਿਸ਼ੇਸ਼ ਸਨਮਾਨ ਉਸਤਾਦ ਕੱਲੂ ਮਾਹਲਾ, ਪਿੰਡ ਖਾਨਪੁਰ, ਲੁਧਿਆਣਾ।
ਇੱਕ ਜੋੜਾ ਆਹ ਲਾਇਆ ਅੰਦਰ ਆਪਾਂ ਨੇ, ਇਹ ਬੜਾ ਜੋੜਾ ਹੈ। ਇਹ ਵੀ ਬੜਾ ਕਬੂਤਰ ਤੇਲੇ ਦਿੱਤਾ ਹੋਇਆ ਨਾ।
ਵਾਪਸ ਲਿਆਂਤਾ?
ਵਾਪਸ ਲਿਆਂਦਾ।
ਇਹ ਵੀ ਸ਼ਾਖਾ ਹੀ ਆ?
ਟਾਂਕਾ ਹੈ।
ਅੱਛਾ ਜੀ।
15 ਸਾਲ ਪੁਰਾਣਾ ਕਬੂਤਰ ਹੈ।
ਅੱਛਾ ਜੀ।
15 ਸਾਲ, ਹਾਂ।
ਮਤਲਬ ਸਭ ਤੋਂ ਪੁਰਾਣਾ ਬਾਈ ਫਿਰ ਇਹ, ਹੈਂ?
ਸਭ ਤੋਂ ਪੁਰਾਣਾ ਕਬੂਤਰ, ਹਾਂ।
ਹੁਣ ਆਂਡੇ ਧਰਦਾ ਬਾਈ?
ਹਾਂ, ਅੰਡੇ ਧਰਾਂਦਾ ਹੈ।
ਕਿੰਨੇ ਕੁ ਸਾਲ ਧਰ ਸਕਦੇ ਬਾਈ, ਅੰਡੇ ਧਰਾ ਸਕਦਾ ਕਬੂਤਰ?
ਕਬੂਤਰ ਦਾ ਖੁਰਾਕ ਪਰ ਆ, ਕਬੂਤਰ ਦਾਣਾ ਪਾਣੀ ਵਧੀਆ ਮਿਲੀ ਜਾਵੇ, ਕਬੂਤਰ ਧਰੀ ਜਾਂਦਾ ਅੰਡੇ।
ਅੱਛਾ ਜੀ।
ਆਹ ਕਬੂਤਰੀ ਵੀ ਰੋਕੀ ਹੈ।
ਇਹ ਵੀ ਸ਼ਾਖ ਹੀ ਬਾਈ, ਹੈਂ?
ਹਾਂ, ਇਹ ਉਹਨਾਂ ਸ਼ਾਖਾਂ 'ਚ ਰੋਕੀ ਹੋਈ।
ਅੱਛਾ ਜੀ।
ਉਡਾਈ ਹੋਈ ਨਹੀਂ ਹੈਗੀ ਇਹ ਵੀ। ਹੈ ਨਵੀਂ ਪੱਠੀ ਤੇ ਇਹ ਵੀ।
ਅੱਛਾ ਜੀ। ਫਿਰ ਜਿਹੜਾ ਬਾਈ ਇੱਕ ਨਾ ਹੁਣ ਆਪਾਂ 2-3 ਸਾਲ ਜੋੜਾ ਲਾ ਰੱਖਦੇ ਆ, ਕਿੰਨੀ ਦੇਰ ਬਾਅਦ ਤੋੜਨਾ ਚਾਹੀਦਾ ਬਾਈ?
ਜੋੜਾ ਯਾਰ, ਜੋੜੇ ਨੂੰ ਨਾ ਦਵਾਈ ਲਾ ਦਿਓ 2-2.5 ਮਹੀਨੇ ਬਾਅਦ ਕੀੜਿਆਂ ਦੀ।
ਅੱਛਾ ਜੀ।
ਤੋੜਨੇ ਤਾੜਨੇ ਤਾਂ ਕੋਈ ਐਡਾ ਉਹ ਨਹੀਂ ਹੈਗਾ।
ਬਾਹਰ ਲਾ ਰੱਖੇ ਫਿਰ।
ਦਵਾਈ ਲਾ ਕੇ ਆਪਣਾ ਖੁਰਾਕ ਦਾਣਾ ਪਾਣੀ ਵਧੀਆ ਪਾਈ ਜਾਵੇ ਤਾਕਤ ਵਾਲਾ।
ਠੀਕ ਹੈ ਜੀ, ਠੀਕ ਹੈ ਜੀ। ਆ ਕਿਆ ਚੱਲਦੀ ਬਾਈ ਖੁਰਾਕ ਅੱਜ ਕੱਲ੍ਹ?
ਮਿਕਸ ਹੈ ਵਿੱਚ ਸਰੋਂ, ਕਣਕ, ਬਾਜਰਾ, ਮੱਕੀ, ਮੁੱਕੀ, ਸਾਰਾ ਕੁਝ ਮਿਕਸ ਕਰਕੇ ਦਿੰਦਾ।
ਚਲੋ ਠੀਕ ਹੈ ਜੀ, ਓਕੇ ਵੀਰੇ। ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਜੀ। ਆਪਾਂ ਪਹੁੰਚੇ ਤੇ ਉਸਤਾਦ ਕੱਲੂ ਮਾਹਲਾ ਜੀ ਕੋਲ। ਮੈਂ ਕਿਹਾ ਚੱਲ ਸਵੇਰੇ ਸਵੇਰੇ ਵੀਡੀਓ ਬਣਾ ਲਈਏ। ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹੋਰ ਠੀਕ ਹੈ ਬਾਈ?
ਹਾਂਜੀ, ਹਾਂ।
ਬਾਈ, ਪੱਟਦੇ ਫਿਰ ਜਾਨਵਰ?
ਹਾਂ ਬਈ, ਕੱਲ੍ਹ ਪੱਟੇ ਆ।
ਅੱਛਾ ਜੀ। ਆਹ ਫੜ ਕੇ ਦਿਖਾਇਓ ਕੋਈ ਇੱਕ ਦੋ ਵੀ ਜਿਹੜੇ ਪੱਟੇ ਆ ਨਵੇਂ।
ਇਹ ਤਾਂ ਸਾਰੇ ਬੱਚਿਆਂ ਵਾਲੇ ਬੜੇ ਆ ਇਹ।
ਅੱਛਾ, ਅੱਛਾ, ਅੱਛਾ।
ਹਾਂ, ਇਹ ਸਾਰੇ ਪੱਟੇ ਹੋਏ ਆ।
ਜੋੜੀਆਂ ਹੈ ਜੀ?
ਇਹ ਜੋੜੀਆਂ।
ਬੱਚੇ ਵੀ ਆ ਬੱਚੇ ਵਿੱਚ ਘੁੰਮਦੇ ਆ।
ਰੋਕੇ ਵਿੱਚ। ਇਹ ਰੋਕੇ ਨਾ ਸਾਨੂੰ, ਇਹ ਉਡਾਉਣੇ ਨਹੀਂ ਹੈਗੇ।
ਅੱਛਾ, ਅੱਛਾ ਜੀ।
ਹਾਂ। ਬੱਚੇ ਰੋਕੇ, ਇੱਕ ਬੱਚਾ ਆਹ ਰੋਕੇ।
ਇਹ ਡੱਬੇ ਆ ਬਾਈ ਇਹ?
ਡੱਬੇ ਆ।
ਬੜੇ ਸੋਹਣੇ ਬਾਈ ਗਾਨੀ ਵਾਲੇ ਹਨਾ।
ਇਹ ਸੁੱਖੇ ਵਾਲੇ ਕਬੂਤਰਾਂ ਚੋਂ ਆ। ਇਹ ਮਾਂ ਜਿਹੜੀ ਪਿਓਰ ਸੁੱਖੇ ਵਾਲੀ ਕਬੂਤਰੀ ਆ। ਜਿਹੜੇ ਲੌਕਰ ਸੀ ਨਾ, ਲੌਕਰ।
ਹਾਂ ਜੀ, ਹਾਂ।
ਉਹਨਾਂ ਚੋਂ ਆ।
ਅੱਛਾ। ਤਾਂ ਹੀ ਗਾਨੀਆਂ ਪਾਈਆਂ, ਬੜੇ ਸੋਹਣੇ ਸੁਨੱਖੇ ਬਾਈ ਹਨਾ।
ਆ ਇਹਨਾਂ ਦੀ ਮਾਂ ਲੌਕਰਾਂ ਚੋਂ। ਇਹਨਾਂ ਦੇ ਪੁੱਠੇ ਇਹਦੇ ਆ।
ਆਪ ਤਾਂ ਸ਼ਾਖ ਹੀ ਬਾਈ ਇਹ।
ਸ਼ਾਖ ਇਹਦਾ ਕਬੂਤਰ ਦਾ ਜਿਹੜਾ ਉਹ ਡੱਬਾ ਦਾ।
ਅੱਛਾ, ਵਾਪਸ ਗਏ ਆ ਬਾਈ, ਹੈਂ?
ਹਾਂ।
ਇੱਕ ਬਾਈ ਇੱਥੇ ਕਲਸਰਾ ਜਿਹਾ ਫਿਰਦਾ, ਆਹ ਦਿਖਾਈ, ਆਹ ਕਿੰਨਾ ਹੋਣਾ ਆਹ ਦੇਖ।
ਇਹ ਆਪਣੇ ਨਸਲ ਨੂੰ ਰੋਕਿਆ ਵੀ ਬਾਈ।
ਅੱਛਾ ਜੀ।
ਇਹ ਆਪਣਾ ਦੋ ਵਾਰ ਜਿੱਤਿਆ ਵਿਆ ਹੋ ਗਏ, 2 ਸਾਲ ਪਹਿਲਾਂ ਜਿੱਤਿਆ ਤਾਂ ਇਹ।
ਅੱਛਾ ਜੀ।
ਚੱਕ ਲੋਟ ਛੱਡਿਆ ਤਾਂ ਉੱਥੇ ਜਿੱਤਿਆ ਤਾਂ, ਇੱਕ ਫੂਲ ਜਿੱਤਿਆ ਤਾਂ ਇਹ।
ਅੱਛਾ, ਉਹ ਹੈ।
ਹਾਂ, ਫਿਰ ਆਪਾਂ ਨੇ ਚੇਲੇ ਨੂੰ ਦਿੱਤਾ ਹੋਇਆ ਤੇ ਮੰਗਾਇਆ, ਇਹਦਾ ਬਾਪ ਮਰ ਗਿਆ, ਬਿੱਲੀ ਮਾਰ ਗਈ।
ਅੱਛਾ ਜੀ।
ਫਿਰ ਆਪਾਂ ਨੇ ਹੁਣ ਮੰਗਾ ਲਿਆ ਇਹ।
ਠੀਕ ਆ ਬਾਈ, ਕੱਡੇ ਕੱਡੇ।
ਕਈ ਕਬੂਤਰ ਰੋਕੇ ਨਾ ਸਾਨੂੰ, ਆਹ ਰੋਕਿਆ ਪੂਰਾ। ਇਹ ਵੀ ਬਾਈ ਜਿੱਤਿਆ ਹੋਇਆ। ਇਹਦਾ ਮਾਂ ਬਾਪ ਵੀ ਬਿੱਲੀ ਮਾਰ ਗਈ।
ਅੱਛਾ ਜੀ।
ਇਹ ਵੀ ਰੋਕਤਾ ਆਪਾਂ ਨੇ।
ਇਹ ਕਿਹਨਾਂ ਵਿੱਚ ਬਾਈ ਫਿਰ?
ਇਹ ਕਬੂਤਰ ਆਪਣੇ ਕੋਲ ਬੌਨੇ ਬਾਈ ਤੇ ਇਹ ਵੀ ਕਬੂਤਰੀ।
ਅੱਛਾ ਜੀ।
ਆਹ ਖੈਰਾ ਵਾ ਜਿੱਤਿਆ ਤਾਂ ਐਤਕੀ ਬੱਚਾ ਹੁੰਦਾ, ਇਹ ਵੀ ਰੋਕਤਾ।
ਪੂਰਾ ਹੈ ਜੀ ਕਿ ਨੀਲੀ ਇਹ?
ਹਾਂ, ਇਹ ਪਹਿਲੀ ਗਲੀ ਜਿੱਦਾਂ ਬੱਚਾ ਬਹੁਤ ਉੜਿਆ ਦਾ ਖੈਰਾ ਵਾ, 7 ਦਾ ਟਾਈਮ ਕਰਿਆ ਤਾ।
ਠੀਕ ਹੈ ਬਾਈ।
ਇੱਥੇ ਹੋਰ ਬੈਠੇ ਆ ਕਬੂਤਰੀ, ਇੱਥੇ ਬੈਠੀ ਇੱਕ ਹੋਰ।
ਆ ਚੀਨੇ ਬਾਈ ਆ ਕਿਹਨਾਂ ਚੋਂ ਆ?
ਇਹ ਵੀ ਰੋਕਿਆ ਆਪਾਂ ਨੇ।
ਅੱਛਾ ਜੀ।
ਹਾਂ, ਇਹ ਵੀ ਨੀ ਛੱਡੇ ਤਾਂ ਬਾਪ ਖਾ ਲਿਆ।
ਇਸ ਵਾਰ ਬਾਈ ਨੁਕਸਾਨ ਬਹੁਤ ਹੋ ਗਿਆ ਨਾ।
ਸੱਤ ਜੋੜੀਆਂ ਮਾਰ ਗਈਆਂ ਪਾਸ ਬਾਈ ਆਪਣੀਆਂ। ਆਹ ਕਬੂਤਰੀ ਪਿੰਡ ਜਿੱਤੀ ਦੀ ਦੂਸਰ, ਇਹ ਵੀ ਰੋਕ ਲਈ, ਇਹ ਵੀ ਨੀ ਛਡਾਉਣੀ ਹੈਗੀ।
ਹਾਂ, ਇਹ ਪਿੰਡ ਜਿੱਤੀ ਹੈ।
ਹਾਂ, ਦੂਸਰਾ
ਇਹ ਕਿੰਨੇ ਚ ਬਾਈ ਫਿਰ?
ਇਹ ਕਬੂਤਰ ਉੱਧਰ ਜੋੜਾ ਲੱਗਿਆ ਹੋਇਆ, ਘਰ ਦੇ ਹੀ ਇਹ ਵੀ।
ਅੱਛਾ ਜੀ।
ਕਈ ਕਬੂਤਰ ਰੋਕੇ ਹੁਣ, ਮੈਂ ਕਿਹਾ ਚੱਲ ਗਾਹਾਂ ਨੂੰ ਨਸਲ ਬਣ ਜੂਗੀ।
ਉਹ ਚੀਨਾ ਬਾਈ
ਇਹ ਆਪਣਾ ਪਹਿਲਾਂ ਦਾ, ਇਹਦਾ 4-5 ਸਾਲ ਪੁਰਾਣਾ ਰੋਕਿਆ।
ਉਹ ਦੇ ਗਿਆ ਬਾਈ ਹਾਂ ਲਾਡੀ?
ਹਾਂ, ਉਹੀ ਕਬੂਤਰ ਹੈ ਇਹ ਚੀਨਾ।
ਅੱਛਾ, ਵਾਪਸ ਆ ਗਿਆ ਹੈ।
ਹਾਂ, ਹੁਣ ਬੱਚਾ ਕੱਢਿਆ ਇਹਨੇ।
ਅੱਛਾ,
ਇਹ ਪੂਰਾ ਵਧੀਆ ਉੱਡਿਆ ਇਹ ਵੀ ਆਪਣੇ ਕੋਲ। ਇਹ ਆਪਣੇ ਗਾਂ ਦਾ ਹੀ ਨਹੀਂ ਹੈਗਾ।
ਟੋਕਰੀਆਂ ਲਾਈਆਂ ਹੋਈਆਂ। ਫਿਰ ਇਸ ਵਾਰ ਫਿਰ ਜੋੜੇ ਤੋਂ।
ਆਹ ਕਬੂਤਰ ਬੌਨੇ ਬਾਈ ਵਾਲਾ, ਇਹ ਵੀ ਆਪਣੇ ਮੰਗਾਇਆ। ਕਈ ਕਬੂਤਰ ਵਾਪਸ ਮੰਗਾਇਆ, ਬੜਾ ਕਬੂਤਰ ਮੰਗਾਇਆ।
ਅੱਛਾ ਜੀ।
ਆਹ ਲਾਲ ਸਰਾ ਮੰਗਾਇਆ, ਇਹ ਵੀ ਚੇਲੇ ਨੇ ਦਿੱਤਾ ਉਹਦਾ। ਇਹਦੇ ਬੱਚੇ ਆਪਣੇ ਕੋਲ ਐਸਡੀ ਛੱਡੇ ਤੇ ਡੱਲੇ ਜਿੱਤੇ, ਇੱਕ ਪੱਖਾ ਜਿੱਤਿਆ ਉਹਨੇ, ਉਹਦੇ ਉਹ ਖੋਕਾ ਇੱਥੇ ਜਿੱਤੀ ਕਬੂਤਰੀ ਬੇਲੇ।
ਅੱਛਾ ਜੀ।
ਤੇ ਤੇਰੇ ਕੋਲ ਵੀ ਰਹਿ ਕੇ ਆਇਆ ਤਾ ਇਹ, ਉਹ ਕਬੂਤਰ ਹੈ।
ਹਾਂ ਹਾਂ ਹਾਂ, ਇਹਦਾ ਬੱਚਾ ਮੈਂ ਉੱਥੇ ਛੱਡਿਆ ਤਾ ਬਾਈ, ਆ ਜਿੱਥੇ ਓਲੇ ਵਗਰ ਗਿਆ, ਜਿੱਥੇ ਓਲੇ ਵੀ ਤਾਂ ਪੈ ਗਿਆ ਤੇ ਕਰਨੀ ਗਿਆ ਰਸੀਦ ਪਰ।
ਅੱਛਾ, ਰਸੀਦ ਪਰ। ਠੀਕ ਹੈ, ਠੀਕ ਆ। ਆਹ ਕਬੂਤਰੀ ਰੋਕੀ ਆਪਾਂ।
ਇਹ ਪੱਠੀਆਂ ਮਤਲਬ ਹੁਣ 10 ਪਾਸ ਸਾਹਿਬ ਹੈ।
ਉਹ ਐਤਕੀ ਦੀਆਂ, ਐਤਕੀ ਛੱਡਣ ਵਾਲੀਆਂ ਦੀਆਂ ਇਹ।
ਅੱਛਾ।
10 ਪਰ ਸਾਫ ਦੀਆਂ ਇਹ। ਤੇ ਆਪਣੇ ਰੋਕ ਕੇ ਦਿੱਤੀਆਂ। ਆ ਬੈਠੀ ਇਹ ਘੱਟ ਕਰ ਲਈ ਤੇ ਆਪਾਂ ਨੇ ਪਹਿਲਾਂ ਉੱਥੋਂ ਛੱਡਤੀ ਤੀ। ਐਤਕੀ ਦਿੱਤੇ ਸਾਰੇ।
ਅੱਛਾ ਜੀ। ਕੱਟ ਕਰੇ ਬਾਈ, ਦੋ ਦੋ ਫੰਗੇ ਕਰੇ ਬਸ।
ਹਾਂ, ਬਸ ਫਿਰ ਵਿੱਚ ਡਾਰੀ ਡੂਰੀ ਮਾਰ ਕੇ ਖਾਨੇ ਚੜ ਜਾਂਦੇ ਆ।
ਅੱਛਾ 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 ਜੀ।
ਹਾਂ, ਇੱਕ ਇੱਥੇ ਹੋਰ ਬੈਠੀ ਸ਼ਾਖੀ ਮੁੰਡੇ।
ਖਾਣੇ ਮੈਂ ਕਹਿੰਦਾ ਆ ਬਾਈ ਆਹ ਠੀਕ ਆ, ਇੱਧਰ ਪਾਏ ਹੋਏ। ਮੈਂ ਕਹਿੰਦਾ ਇੱਦਾਂ ਹੀ ਸੈੱਟ ਕਰ ਲੈ ਇੱਧਰ ਵੀ।
ਹਾਂ, ਦੇਖਦੇ ਆ। ਆਹ ਇੱਕ ਆਹ ਰੋਕੀ ਆ।
ਅੱਛਾ ਜੀ।
ਇਹ ਵੀ ਐਤਕੀ।
ਸ਼ਾਖੀ ਹੈ ਜੀ।
ਹਾਂ, ਅਬ ਮੇਰੇ ਕੋਲ ਸ਼ਾਖੇ ਬਸ ਉਹੀ ਜਿਹੜੀ ਕਬੂਤਰੀ ਬੜੀ ਆ, ਜਿਹੜੇ ਸ਼ਾਖੇ ਸਾਰੇ ਉਹਦੇ ਹੀ ਆ। ਉੱਧਰ ਸ਼ਾਖੇ ਰੋਕੇ ਆ, ਦੋ ਤਿੰਨ ਰੋਕੇ ਉੱਧਰ ਵੀ।
ਅੱਛਾ ਜੀ।
ਉਹ ਬੱਠੇ ਵਿੱਚ ਜਿਹੜਾ ਉਹ ਕਾਲਾ ਕੰਤਾ ਜਾ।
ਇਹ ਨਵਾਂ ਬੱਚਾ ਹੁਣ ਐਤਕੀ।
ਅੱਛਾ ਜੀ।
ਆਹ ਕਬੂਤਰ ਦਾ ਪੱਠਾ ਹੈ ਬੜੇ ਦਾ, ਬਿੱਲੇ ਦਾ।
ਇਹ ਸੁਰਖਾ ਜਾ ਕਿ ਬਿੱਲਾ ਜਾ?
ਆਹ ਬਿੱਲੇ ਦਾ। ਉਹ ਬੜਾ ਕਬੂਤਰ ਆਪਣਾ ਲਾਲ ਚੀਨਾ।
ਅੱਛਾ ਜੀ।
ਆਹ ਵੀ ਆਪਣੀ ਬਹੁਤ ਉੱਡੀ ਪਿੱਛੇ।
ਐਂਟਰੀ ਉਂਟਰੀ ਕਰਾਤੀ ਬਾਈ ਫਿਰ?
ਹਾਂ, ਐਂਟਰੀ ਗੱਗੜ ਛੱਡੀ ਦੀ ਗੱਗੜ ਵਾਲ।
ਕਿੰਨੇ ਕੁ ਹੋ ਗਏ ਬਾਈ? ਅੱਛਾ ਜੀ।
ਇਹ ਲਾਸਟ ਜਾਣੀ ਕਿ 95 ਕਬੂਤਰ ਛੁੱਟੇ ਤੇ 30 ਹਰੀ ਦੀ ਇਹ।
ਅੱਛਾ, ਜਿਹੜੇ ਲਾਸਟ ਵਿੱਚ ਬਾਜੀ ਹੋਈ ਤੀ ਬਾਈ ਨਾ?
ਲਾਸਟ 'ਚ ਹੋਈ ਤੀ, ਹਾਂ, 30 ਹਰੀ ਦੀ ਇਹ। ਇਹ ਵੀ ਲਾਗਲੇ ਪੜੇ ਚੱਲ ਗਈ, ਟਾਈਮ ਚ ਹੋ ਗਏ ਨਾ, ਤਾਂ ਟਾਈਮ ਖਾਈ ਫੇਰ ਆਈ ਸਾਲੀ। ਉੱਡੀ ਬਹੁਤ ਸੀ ਇਹ।
ਠੀਕ ਹੈ। ਚੱਲ ਬਾਈ ਇੱਧਰ ਫਿਰ। ਬਾਈ ਐਂਟਰੀ ਉਂਟਰੀ ਕਿੱਥੇ ਕਰਾ ਦੀਆਂ ਫਿਰ?
ਐਂਟਰੀਆਂ ਹੋ ਗਈਆਂ ਬਾਈ ਖਾਸੀਆਂ, ਮੋਟਰਸਾਈਕਲ ਵਾਲੀਆਂ ਕਈ ਐਂਟਰੀਆਂ।
ਇੱਕ ਦੋ ਚਾਰ ਦਸ ਦੇ ਵਿੱਚ।
ਹੈਗੀਆਂ ਜੀ ਆਪਣੀਆਂ, ਕਾਈਨਰ ਵਾਲਿਆਂ ਨੇ ਕਰਾਈਆਂ, ਉਹਨਾਂ 'ਚ ਹੈਗੀਆਂ ਆਪਣੀਆਂ।
ਠੀਕ ਹੈ ਜੀ।
ਇੱਕ ਮਾਨੂਪੁਰ ਬੌਨੇ ਬਾਈ ਦੇ ਪਿੰਡ ਬਾਜੀ ਆ ਮੋਟਰਸਾਈਕਲ ਵਾਲੀ, ਉੱਥੇ ਵੀ ਆ।
ਠੀਕ ਹੈ ਜੀ।
ਇੱਕ ਜਿਹੜੀ ਸਕੂਟਰੀ ਵਾਲੀ ਬਾਜੀ, ਉੱਥੇ ਵੀ ਕਰਾਉਣੀ ਆਪਾਂ ਨੇ, ਦੋ ਬਾਈ ਐਂਟਰ ਲਿਖਾਏ ਉੱਥੇ ਵੀ ਕਬੂਤਰ।
ਜਿਹੜੀ ਆਹ ਟਰੈਕਟਰ ਟਰੂਕਟਰ ਵਾਲੀ ਬਾਈ?
ਹੈਗੀ ਆ, ਹਾਂ, ਉੱਥੇ ਵੀ ਛੱਡੂਗੇ। ਆਹ ਰੋਕੀ ਆਈ ਦੀ। ਇਹ ਵੀ ਵਿਸਾਖੀ ਦੀ।
ਅੱਛਾ ਜੀ।
ਹਾਂ ਹਾਂ,
ਇਸ ਵਾਰ ਦੇ ਪੱਠੇ ਬਾਈ ਡੱਕੇ ਆ ਨਾ ਬਾਈ?
ਆਹ ਪਿਛਲੇ ਸਾਲ ਦਾ ਜਿੱਤਿਆ। ਇਹ ਪਿਛਲੇ ਸਾਲ ਜਿੱਤਿਆ ਤਾਂ।
ਇਹ ਸ਼ਾਖਾ ਹੈ।
ਹਾਂ, ਸ਼ਾਖ ਹੀ ਆ ਮੇਰੇ ਕੋਲ ਜ਼ਿਆਦਾ, ਮੈਂ ਸ਼ਾਖਾਂ ਵੀ ਬਣਾਇਆ ਆ ਵੀ ਸ਼ਾਖ ਹੈ। ਗਾਂ ਇਹਨਾਂ ਦੇ ਪੱਠੇ ਸਾਰੇ ਸ਼ਾਖ।
ਅੱਛਾ ਜੀ। ਤੇ ਇੱਧਰ ਜਿਹੜੇ ਰੱਖੇ ਨਸਲ ਬਸ ਸ਼ਾਖ ਹੀ ਰੱਖੇ ਹੋਏ ਆ,
ਸ਼ਾਖ ਹੈ।
ਪਰਲੇ ਪਾਸੇ ਮਿਕਸ ਆ।
ਆ ਵੀ, ਇਹ ਵੀ ਐਤਕੀ ਇਹ ਪੁਰਾਣੀ ਕਬੂਤਰੀ ਹੈ, ਇਹਨੂੰ ਤਾਂ ਕਈ ਜਾ ਹੋ ਗਏ। ਇਹਦੇ ਗਾਹਾਂ ਪੱਠੇ ਉੱਡਦੇ ਆਪਣੇ ਜਿਹੜੇ ਪਿੰਡ ਜਿੱਤੇ ਤਾਂ ਉਹ ਇਹ ਕਬੂਤਰ ਨਹੀਂ ਹੋਣੀ।
ਅੱਛਾ ਜੀ। ਅੱਛਾ ਜੀ। ਇਹ ਪਿੰਡ ਉੜਿਆ ਦਾ ਨਾ?
ਨਾ ਨਾ, ਇਹਦੀ ਪੱਠੀਆਂ ਉੜੀਆਂ ਤੇ ਪਿੰਡ ਦੋਨੇ।
ਅੱਛਾ ਅੱਛਾ, ਜਿਹੜੀ ਇਸ ਵਾਰ ਉਹਨੇ ਪੰਜ ਨਾਮ ਦਿੱਤੇ ਨਾ।
ਹਾਂ ਦੂਸਰ, ਹਾਂ ਦੂਸਰ ਜਿੱਤੀ ਨੇ ਜਿਹੜੀ। ਆਹ ਗੱਛੂ ਸਾਖੀ ਹੈ ਬਾਈ, ਇਹ ਵੀ ਆਪਣੇ ਦੋ ਬਾਈ ਜਿੱਤੀ ਹੋਈ ਹੈ। ਗਾਂ ਤੇ ਪੱਠੇ ਵੀ ਜਿੱਤੇ ਆ ਕਿਤੇ।
ਅੱਛਾ ਜੀ।
ਆਹ ਕਬੂਤਰ ਆਪਣਾ ਪਤਾ ਹੀ ਆ ਸਾਰਿਆਂ ਨੂੰ, ਇਹ ਵੀ ਜਿੱਤਿਆ ਉੱਥੇ।
ਬਾਜੀਆਂ ਬੂਜੀਆਂ ਫਿਰ ਕਿੱਥੇ ਸਟਾਰਟ ਕਰਨੇ ਬਾਈ, ਕਿੰਨੀ ਤਰੀਕ ਤੇ?
13 ਤਰੀਕ ਤੇ ਛੱਡਣੀ ਆ ਬ੍ਰਹਮਪੁਰ, ਨਹੀਂ ਇੱਥੇ ਗੋਸਲਾ ਸਾਈਕਲ ਵਾਲੀ ਬਾਈ।
ਅੱਛਾ ਜੀ, 13 ਅਪ੍ਰੈਲ ਤੇ ਪਹਿਲੀ ਵਾਰੀ ਜਾਤੇ ਸਟਾਰਟ ਕਰਨੀ ਹੈ ਜੀ।
ਹਾਂ ਹਾਂ, ਇਹ ਆਪਣਾ ਇੱਥੇ ਜਿੱਤਿਆ ਤਾਂ ਕਿਆ ਉਹਨੂੰ ਲਠੇੜੀ।
ਅੱਛਾ ਜੀ।
ਹਾਂ, ਆ ਵੀ ਆਪਣਾ ਜਿੱਤਿਆ, ਇਹ ਵੀ ਆਪਣੇ ਰੋਕਿਆ ਇਹਨਾਂ ਕੋਲ।
ਇਹ ਕਿੱਥੇ ਦਾ ਬਾਈ?
ਇਹ ਜਿੱਤਿਆ ਤਾਂ ਉਹ ਲੁਧਿਆਣੇ ਕੋਲ ਜਿੱਤਿਆ ਤਾਂ, ਛੋਟਾ ਜਿਹਾ ਪਿੰਡ ਤਾਂ ਉੱਥੇ ਉੜਿਆ ਤਾਂ ਇਹ।
ਅੱਛਾ ਜੀ।
ਹਾਂ, ਵਧੀਆ ਉੜਿਆ ਉੱਥੇ, ਜਾਣੀ ਕਿ ਤਿੰਨ ਕਬੂਤਰਾਂ ਦੀ ਬਾਜੀ ਕੱਚੀ।
ਇਹ ਕਬੂਤਰੀਆਂ ਪੱਠੀ ਇਸ ਵਾਰ ਦੀਆਂ ਬਾਈ ਪੱਠੀਆਂ, ਇਹ ਕਬੂਤਰੀਆਂ ਇਹ ਖਿੱਚਦੇ ਆ ਬਾਈ ਸਾਰੀਆਂ ਹੈ।
ਕੱਲ ਪੱਟੇ। ਹਾਂ,
ਜਿਹੜੇ ਮੈਂ 10 ਪਾਰ ਸਾਫ ਤੇ ਬਾਈ ਉਹ ਸਾਰੀ ਉਹ ਕਰਤੇ ਦਾ ਉਹ।
ਉਹ ਡੁੰਡ ਕਰਤੇ ਜਿਹੜੇ ਵਿੱਚ ਪੰਜਵੀਂ ਛੇਵੀਂ ਗਲੀ ਦੇ ਪਕੜਾ ਪੱਟਦੇ।
ਅੱਛਾ ਜੀ। ਆ ਜੇਕਰ ਬਾਈ ਆਹ ਇੱਕ ਕਲੀ ਛੱਡੀ ਇਹਦੀ ਫਿਰ ਇਹ ਦੋ।
ਇਹ ਨੌਵੀਂ ਗਲੀ 'ਚ ਤੇ ਅੱਠਵੀਂ ਨੌਵੀਂ 'ਚ ਤੇ ਜਿਹੜੇ ਇਹਨਾਂ ਦੇ ਉੱਪਰ ਵਾਲੀ ਛੱਡ ਕੇ ਬਾਕੀ ਪੱਟਤੀਆਂ ਥੱਲੇ ਵਾਲੀਆਂ।
ਅੱਛਾ ਜੀ।
ਜੇ ਆਪਾਂ ਹੁਣ ਜੇ ਨਾ ਪੱਟਦੇ ਬਾਈ, ਫਿਰ
ਗਾਹਾਂ ਜਦ ਇੱਕ ਅੱਧਾ ਮੀਂਹ ਪੈ ਗਿਆ, ਫਿਰ ਝਾੜੇ ਪੈ ਜਾਂਦੇ ਆ।
ਅੱਛਾ, ਮਤਲਬ ਛੇਵੇਂ ਮਹੀਨੇ ਤੱਕ ਨਾ?
ਹਾਂ।
ਚੌਥੇ, ਪੰਜਵੇਂ, ਛੇਵੇਂ 'ਚ।
ਪੰਜਵੇਂ ਛੇਵੇਂ ਜਾ ਕੇ ਝੜ ਜਾਂਦੇ ਆ।
ਇਹ ਪੱਠੀਆਂ ਹੀ ਪੱਠੀਆਂ ਬਾਈ ਇਹ। ਆ ਪੱਠੇ ਆਹ
ਨਾ।
ਸਾਰੇ ਕਬੂਤਰ ਆ ਬਾਈ ਇਹ। ਲਾਲ ਸਿਰੇ, ਚਿੱਟੀਆਂ ਦੇ, ਜੌਨ ਸਿਰੇ ਜੇ, ਕਾਲ ਸਿਰੇ ਆ, ਬਿੱਲੇ ਜਰਦੇ, ਉਹ ਲਾਲ ਚੀਨਾ। ਜਿਹੜਾ ਗਿਫਟ ਕਬੂਤਰ ਦੇਗਾ, ਉਹਦੇ ਬੱਚੇ ਹੈਗੇ ਬਾਈ ਕਬੂਤਰੀ ਦੇ?
ਹਾਂ ਹਾਂ, ਉਹਦੇ ਹੈਗੇ।
ਲਾਲ ਚੀਨੀ ਦੇ।
ਤੇ ਉੱਧਰ ਭੂਰੀ ਜੀ ਬੈਠੀ ਕਬੂਤਰੀ, ਤੇ ਲਾਲ ਚੀਨਾ ਬੈਠਾ ਕਿਹਨਾਂ ਦੇ?
ਆ ਬੈਠਾ ਮਾੜਾ ਦੀ ਆ ਹੋਣਾ।
ਨਹੀਂ ਨਹੀਂ, ਆ ਬੈਠਾ ਪੀਲੀਆਂ ਵਾਲਾ।
ਅੱਛਾ ਜੀ।
ਲਾਲ ਲਾਲ ਟੌਰੀ ਵਾਲਾ।
ਆਹ ਨੀਲੀ।
ਇਹ ਆਪਣੇ ਇੱਥੇ ਛੱਡਿਆ ਤਾਂ ਲਖਨਪੁਰ, ਐਤਕੀ ਦੂਸਰਾ ਹਰ ਗਿਆ ਤਾ ਇਹ। ਪਹਿਲੇ ਦਿਨ ਰਾਤ ਨੂੰ ਇਹ ਸਾਲਾ 9 ਵਜੇ ਬੈਠਿਆ ਗੁਰਦੁਆਰੇ ਪਰ।
ਅੱਛਾ ਜੀ।
ਦੂਏ ਦਿਨ ਗੁਰਦੁਆਰੇ ਦੀ ਚੱਸ ਕਰ ਗਿਆ, ਗੁਰਦੁਆਰੇ ਪਰ ਬਹਿ ਗਿਆ ਫਿਰ।
ਇੱਕ ਜਿਹੜਾ ਸ਼ਾਖਾ ਨੀਲਾ ਹੁੰਦਾ ਰਾ ਉਹ?
ਉਹ ਚੇਲੇ ਕੋਲ।
ਉਹ ਟੀਰਾ ਬਾਈ, ਹਨਾ?
ਹਾਂ।
ਕਿ ਕਮੰਡਲਾ ਉਹ?
ਇੱਕ ਅੱਖ ਕਾਲੀ ਉਹਦੀ, ਇੱਕ ਚਿੱਟੀ ਦਾ ਮੁੰਡਾ।
ਪੀਲੀ ਤੇ ਹਨਾ। ਫੋਨ ਦੀ ਕਲੈਰਿਟੀ ਬਹੁਤ ਆ ਬਾਈ, ਹਨਾ ਜੀ। ਚਲੋ ਠੀਕ ਆ ਜੀ, ਮਿਲਦੇ ਆ ਕਿਸੇ ਹੋਰ ਵੀਡੀਓ ਤੇ।